ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਸੀ ਹੋਈ ਅੰਮ੍ਰਿਤਸਰ ਵਿੱਚ, ਜਿੱਥੇ ਕੁਝ ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਸਾਹਿਬਾਨ ਸਨ, ਉਹਨਾਂ ਨੇ ਇੱਕ ਮਤਾ ਲੈ ਕੇ ਆਂਦਾ ਸੀ ਜਿਹੜਾ ਬੜਾ ਮਹੱਤਵਪੂਰਨ ਆ, ਤੇ ਉਸ ਮਤੇ ਦੀ ਭਾਵਨਾ ਸਿੱਖ ਪੰਥ ਦੇ ਜਜ਼ਬੇ ਨਾਲ ਜੁੜੀ ਆ। ਸਿੱਖ ਪੰਥ ਦੇ ਜਿੰਨੇ ਵੀ ਸੰਸਥਾਵਾਂ ਨੇ, ਆਗੂ ਨੇ, ਬੜੇ ਲੰਬੇ ਸਮੇਂ ਤੋਂ ਇਸ ਗੱਲ ਦੀ ਚਰਚਾ ਵੀ ਕਰਦੇ ਆ ਰਹੇ ਸਨ ਤੇ ਮੰਗ ਵੀ ਕਰਦੇ ਸੀ। ਉਹ ਮਤਾ ਸੀਗਾ ਕਿ ਜਿਹੜਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਸਕੱਤਰੇਤ ਆ, ਬਾਕੀ ਸਿੰਘ ਸਾਹਿਬਾਨਾਂ ਦੇ ਕੰਮ ਕਰਨ ਦਾ ਸਾਰਾ ਉਹਨਾਂ ਦਾ ਦਾਇਰਾ ਆ, ਕਿ ਉਹ ਮੁਕੰਮਲ ਤੌਰ ਤੇ ਸੁਤੰਤਰ ਹੋਣਾ ਚਾਹੀਦਾ ਅਤੇ ਖੁਦ ਮੁਖਤਿਆਰ ਹੋਣਾ ਚਾਹੀਦਾ। ਇਹ ਅੱਜ ਦੀ ਗੱਲ ਨਹੀਂ, ਬਹੁਤ ਲੰਬੇ ਸਮੇਂ ਤੋਂ, ਜਦੋਂ ਤੋਂ ਪੰਥ ਦੇ ਪੈਰੋਕਾਰਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਿਸੇ ਤਰ੍ਹਾਂ ਦਾ ਇਤਰਾਜ਼ ਬਣਿਆ, ਇਤਰਾਜ਼ ਖੜ੍ਹਾ ਹੋਇਆ ਕਿ ਜਿਹੜੀ ਧਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਹੁੰਦੀ ਕਹਿ ਲਓ ਜਾਂ ਸੇਵਾ ਕਰਦੀ ਆ, ਜਿਹੜੀ ਮੁੱਖ ਧਿਰ ਹੁੰਦੀ ਆ, ਉਹ ਕਈ ਦਫਾ ਸਿੰਘ ਸਾਹਿਬਾਨਾਂ ਨੂੰ ਜਾਂ ਜਦ ਕੋਈ ਪੰਥ ਦਾ ਮਸਲਾ ਆਉਂਦਾ ਆ, ਆਪਣੇ ਮੁਤਾਬਕ ਉਹਦਾ ਫੈਸਲਾ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਗੱਲ ਦਾ ਸਾਰੇ ਸਿੱਖ ਜਗਤ ਨੂੰ ਬੜਾ ਇਤਰਾਜ਼ ਰਿਹਾ। ਇੱਥੇ ਵੀ ਸੰਗਤ, ਵਿਦੇਸ਼ਾਂ ਵਿੱਚ ਵੀ ਸੰਗਤ ਇਹ ਮੰਗ ਕਰਦੀ ਸੀ ਕਿ ਅਕਾਲ ਤਖਤ ਸਾਹਿਬ ਦਾ ਸਕੱਤਰੇਤ, ਸੈਕਟਰੀਏਟ ਜਿਹਨੂੰ ਆਪਾਂ ਕਹਿੰਦੇ ਆ, ਉਹ ਆਟੋਨੋਮਸ ਹੋਣਾ ਚਾਹੀਦਾ ਤੇ ਉਹਨੂੰ ਫਰੀਡਮ ਹੋਣੀ ਚਾਹੀਦੀ ਆ। ਉਹਨਾਂ ਦਾ ਜਿਹੜਾ ਸਾਰਾ ਦਾਇਰਾ, ਉਹਦੇ ਵਾਸਤੇ ਜਿੰਨੇ ਫੰਡਸ ਦੀ ਲੋੜ ਹੋਵੇ, ਸਪੈਸ਼ਲ ਬਜਟ ਉਹਦਾ ਹੋਣਾ ਚਾਹੀਦਾ, ਫੰਡਸ ਦੀ ਘਾਟ ਨਹੀਂ ਚਾਹੀਦੀ। ਜੇ ਉਹਨਾਂ ਨੂੰ ਸਟਾਫ ਦੀ ਲੋੜ ਹੈ ਤਾਂ ਸਟਾਫ ਮੁਕੰਮਲ ਤੌਰ ਤੇ ਪੂਰਾ ਉਹਨਾਂ ਨੂੰ ਮਿਲਣਾ ਚਾਹੀਦਾ, ਤਾਂ ਕਿ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਉਹਨਾਂ ਦੀ ਤੇ ਸਭ ਤੋਂ ਉੱਚਾ ਤਖਤ ਆ ਸਿੱਖ ਪੰਥ ਦਾ। ਤਖਤ ਤਾਂ ਸਾਰੇ ਹੀ ਬੜੇ ਸਤਿਕਾਰਯੋਗ ਨੇ, ਉੱਚੇ ਨੇ, ਪਰ ਮੀਰੀ ਪੀਰੀ ਦਾ ਸਿਧਾਂਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਪਾਂ ਨੂੰ ਮਿਲਦਾ ਆ ਤੇ ਸਿੱਖ ਪੰਥ ਦੀ ਰਾਜਨੀਤੀ, ਸਿੱਖ ਪੰਥ ਦਾ ਜਿਹੜਾ ਧਾਰਮਿਕ ਦਾਇਰਾ ਹੈ ਸਾਰਾ, ਆਪਾਂ ਉੱਥੋਂ ਸੇਧ ਲੈ ਕੇ ਚੱਲਦੇ ਹਾਂ, ਜਿਹਨੂੰ ਆਪਾਂ ਮੀਰੀ ਪੀਰੀ ਦਾ ਸਿਧਾਂਤ ਆਖਦੇ ਹਾਂ। ਜਿਵੇਂ ਮਿਸਾਲ ਦੇ ਤੌਰ ਤੇ ਕ੍ਰਿਸਚੀਅਨਿਟੀ ਬਹੁਤ ਵੱਡਾ ਧਰਮ ਹੈ, ਸਭ ਤੋਂ ਵੱਡਾ ਧਰਮ ਹੈ ਦੁਨੀਆ ਦਾ, ਚਲੋ ਸਾਰੀ ਦੁਨੀਆ 'ਚ ਫੈਲਿਆ। ਤੇ ਵੈਟੀਕਨ ਦਾ ਜਿਹੜਾ ਉਹਨਾਂ ਦਾ ਦਾਇਰਾ ਆ, ਜਿਹੜਾ ਕ੍ਰਿਸਚੀਅਨਿਟੀ ਦਾ ਪੋਪ ਆ, ਉਹ ਆਪਣੇ ਆਪ 'ਚ ਇੱਕ ਇੱਕ ਇੰਡੀਪੈਂਡੈਂਟ ਅਥਾਰਟੀ ਆ। ਉਹਦੇ ਤੇ ਉਹਦਾ ਬਜਟ ਵੱਖਰਾ ਆ, ਉਹਦੇ ਕੋਲ ਪੂਰੀ ਆਟੋਨਮੀ ਆ, ਪੂਰੀ ਉਹਦੇ ਕੋਲ ਆਜ਼ਾਦੀ ਆ, ਤੇ ਕੋਈ ਵੀ ਫੈਸਲਾ ਆਪਣੇ ਧਰਮ ਵਾਸਤੇ ਉਹ ਲੈਣਾ ਚਾਹੇ, ਉਹ ਕਿਸੇ ਤੋਂ ਪੁੱਛ ਕੇ ਨਹੀਂ ਲੈਂਦਾ ਜਿਹੜਾ ਪੋਪ ਹੈ। ਚਲੋ ਉਹ ਤਾਂ ਉਹਨਾਂ ਦੀ ਗੱਲ ਹੈ, ਮੈਂ ਵੈਸੇ ਇਹ ਐਗਜ਼ਾਮਪਲ ਦਿੱਤੀ ਆ ਕਰਕੇ ਆਪਾਂ ਨੂੰ ਅਕਸਰ ਅਸੀਂ ਬਾਹਰ ਜਾਂਦੇ ਆ, ਆਪਣੇ ਪੰਜਾਬੀ ਗੁਰੂ ਦੀ ਸੰਗਤ ਬਾਹਰ ਬੈਠੀ ਆ, ਉਹ ਸਾਨੂੰ ਇਸ ਗੱਲ ਇਦਾਂ ਦੇ ਸਾਨੂੰ ਉਦਾਹਰਨਾਂ ਦੇ ਕੇ ਤੇ ਸਾਡੇ ਤੋਂ ਸਵਾਲ ਪੁੱਛਦੇ ਨੇ। ਹੁਣ ਕੱਲ੍ਹ ਦਾ ਜਿਹੜਾ ਮਤਾ ਪੇਸ਼ ਹੋਇਆ, ਤਕਰੀਬਨ ਸਾਰੇ ਮੈਂਬਰਾਂ ਨੇ ਉਸ ਮਤੇ ਦੀ ਹਮਾਇਤ ਕਰਤੀ, ਕਰਕੇ ਇਹ ਮਤਾ ਸਾਰੇ ਸਿੱਖ ਜਗਤ ਦਾ ਸਾਂਝਾ ਸੀਗਾ। ਤੇ ਹੁਣ ਇਸ ਵੇਲੇ ਸਾਰੀ ਆਪਣੇ ਪੰਜਾਬੀਆਂ ਦੀ ਜਾਂ ਸੰਗਤ ਦੀ ਸਾਰੀ ਨਿਗਾਹ ਹੈਗੀ ਆ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਦੇ ਫੈਸਲੇ ਵੱਲ, ਸਿੰਘ ਸਾਹਿਬਾਨਾਂ ਦੇ ਫੈਸਲੇ ਵੱਲ, ਜਿਹੜੇ ਜਿਹੜੇ ਵੀ ਮਸਲੇ ਉਹਨਾਂ ਦੇ ਧਿਆਨ ਗੋਚਰ ਨੇ। ਸੋ ਫੈਸਲੇ ਸੰਗਤ ਚਾਹੁੰਦੀ ਆ ਕਿ ਕਿਸੇ ਦੇ ਅਸਰ ਰਸੂਖ ਥੱਲੇ ਨਹੀਂ ਕੋਈ ਫੈਸਲਾ ਹੋਣਾ ਚਾਹੀਦਾ। ਚਲੋ ਮੈਂ ਦਬਾਅ ਨਹੀਂ ਕਹਿੰਦਾ, ਕੋਈ ਆਪਣਾ ਅਸਰ ਨਾ ਵਰਤੇ, ਕੋਈ ਆਪਣਾ ਰਸੂਖ ਨਾ ਵਰਤੇ, ਕੋਈ ਕੋਸ਼ਿਸ਼ ਵੀ ਨਾ ਕਰੇ। ਇੱਦਾਂ ਦਾ ਸਿਸਟਮ, ਇੱਦਾਂ ਦੀ ਪ੍ਰਣਾਲੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਡਾਪਟ ਕਰਨੀ ਚਾਹੀਦੀ ਆ, ਬਣਾਉਣੀ ਚਾਹੀਦੀ ਆ। ਹੁਣ ਉਹਦੇ 'ਚ ਕੀ ਕੀ ਆਪਣੇ ਹੈਗੇ ਆ ਜਿਹੜੇ ਮੁੱਦੇ ਨੇ ਜਾਂ ਕੀ ਕੀ ਪੁਆਇੰਟਸ ਨੇ। ਸਭ ਤੋਂ ਪਹਿਲਾ ਪੁਆਇੰਟ ਤਾਂ ਜਿਹੜਾ ਆਪਾਂ ਨਮੈ ਉਹਦੀ ਕਰਨੀ ਆ, ਨੋਮੀਨੇਸ਼ਨ ਕਰਨੀ ਆ। ਜਦੋਂ ਆਪਾਂ ਉਹਨਾਂ ਨੂੰ ਆਪਣੇ ਇਹ ਜ਼ਿੰਮੇਵਾਰੀ ਦੇਣੀ ਆ, ਚਾਹੇ ਆਪਣੇ ਤਖਤ ਸਾਹਿਬਾਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਣ ਜਾਂ ਦੂਸਰੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਹੋਣ, ਉਹਦਾ ਬਹੁਤ ਚਿਰਾਂ ਤੋਂ ਇਹ ਵੀ ਡਿਮਾਂਡ ਆਈ ਆ ਕਿ ਚਾਹੇ ਦਮਦਮੀ ਟਕਸਾਲ ਆ, ਸਿੰਘ ਸਭਾਵਾਂ ਨੇ ਜਾਂ ਕੋਈ ਮਿਸ਼ਨਰੀਜ਼ ਨੇ ਜਾਂ ਕੋਈ ਚੀਫ ਖਾਲਸਾ ਦੀਵਾਨ ਆ ਜਾਂ ਕੋਈ ਵੀ ਧਾਰਮਿਕ ਸੰਸਥਾ ਆ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਦੀ ਆ, ਪਾਲਣਾ ਕਰਦੀ ਆ, ਤੇ ਉਹਨਾਂ ਸਾਰਿਆਂ ਨੂੰ ਸਿੱਖ ਵਿਦਵਾਨਾਂ ਨੂੰ ਸ਼ਾਮਲ ਕਰਨਾ ਚਾਹੀਦਾ। ਉਹਦੇ ਵਿੱਚ ਇਤਿਹਾਸਕਾਰ ਵੀ ਹੋਣੇ ਚਾਹੀਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਵੀ ਚਾਹੀਦੇ ਆ। ਮਤਲਬ ਇੱਦਾਂ ਦੀ ਇੱਕ ਜਿਹੜੀ ਪੈਨਲ ਬਣੇ, ਬਾਡੀ ਬਣੇ, ਜਿਹੜੀ ਸਾਰੀ ਦੁਨੀਆ ਵਿੱਚੋਂ ਲੱਭ ਕੇ ਜਾਂ ਸਿਲੈਕਟ ਕਰਕੇ ਕੁਝ ਨਾਮ ਜਿਹੜੇ ਆਪਣੇ ਉਹਦੇ ਲਿਸਟ ਵਿੱਚ, ਪੈਨਲ ਵਿੱਚ ਲੈ ਕੇ ਆਉਣ। ਉਹ ਨਾਂ ਚਾਰ ਹੋ ਸਕਦੇ ਆ, ਪੰਜ ਹੋ ਸਕਦੇ ਆ ਜਾਂ ਘੱਟ ਵੱਧ ਹੋ ਸਕਦੇ ਆ। ਉਸ ਪੈਨਲ ਵਿੱਚੋਂ ਫਿਰ ਇਹ ਜਿਹੜੀ ਆਪਣੇ ਸਾਰੀਆਂ ਸਭਾਵਾਂ ਦੀ, ਪੰਥਕ ਜਿਹੜੀਆਂ ਆਪਣੇ ਅਸਥਾਨਾਂ ਦੀ ਜਾਂ ਜਿਹੜੇ ਆਪਣੇ ਸਿੱਖ ਬੁੱਧੀਜੀਵੀਆਂ ਦੀ ਕਮੇਟੀ ਆ, ਉਹਦੇ ਚੋਂ ਸ਼ਾਰਟ ਲਿਸਟ ਕਰਕੇ ਤੇ ਉਹਦੇ ਚੋਂ ਸਿਲੈਕਟ ਕਰਨਾ ਚਾਹੀਦਾ ਆ। ਉਹਦੇ 'ਚ ਹੋ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਨੇ, ਜਿਹੜੇ ਪ੍ਰਚਾਰਕ ਨੇ, ਜਿਹੜੇ ਸਿੰਘ ਸਾਹਿਬਾਨ ਨੇ, ਹੈੱਡ ਗ੍ਰੰਥੀ ਸਾਹਿਬਾਨ ਨੇ, ਜਾਂ ਜਿੱਥੇ ਜਿੱਥੇ ਵੀ ਕੋਈ ਸੇਵਾ ਕਰਦਾ, ਜਿਹੜੇ ਧਾਰਮਿਕ ਆਪਣੇ ਇਤਿਹਾਸਕ ਗੁਰੂ ਘਰ ਨੇ, ਉਹਨਾਂ ਵਿੱਚੋਂ ਵੀ ਹੋ ਸਕਦੇ ਆ। ਉਹ ਵੀ ਉਹਨਾਂ ਨੂੰ ਵੀ ਇਹ ਸੇਵਾ, ਇਹ ਮਾਣ ਮਿਲ ਸਕਦਾ ਆ। ਪਰ ਇਹਦੇ ਨਾਲ ਇਹ ਹੋਊਗਾ ਕਿ ਫਿਰ ਕਿਸੇ ਨੂੰ ਇਤਰਾਜ਼ ਨਹੀਂ ਰਹਿੰਦਾ ਵੀ ਤੁਸੀਂ ਆਪਣੀ ਮਰਜ਼ੀ ਨਾਲ ਕਿਸੇ ਦੀ ਜਿਹੜੀ ਕੀਤੀ ਆ ਨੋਮੀਨੇਸ਼ਨ ਕੀਤੀ ਆ, ਕਿਸੇ ਦੀ ਸਿਲੈਕਸ਼ਨ ਕੀਤੀ ਆ, ਤੇ ਜੇ ਤੁਸੀਂ ਮਰਜ਼ੀ ਕਰੋਗੇ ਤੇ ਫਿਰ ਸੰਗਤ ਨੂੰ ਇਹ ਇਸ ਗੱਲ ਦਾ ਇਤਰਾਜ਼ ਹੋਊਗਾ ਜਾਂ ਭਰਮ ਹੋਊਗਾ ਕਿ ਤੁਸੀਂ ਉਹਨਾਂ ਨੂੰ ਆਪਣੇ ਮੁਤਾਬਕ ਉਹਨਾਂ ਤੋਂ ਫੈਸਲੇ ਵੀ ਕਰਾਉਣ ਦੀ ਕੋਸ਼ਿਸ਼ ਕਰੋਗੇ। ਇਹ ਨਹੀਂ ਚਾਹੀਦਾ। ਇਸ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਕੱਲ੍ਹ ਮਤਾ ਲਿਆਂਦਾ ਸੀਗਾ, ਲੇਕਿਨ ਬੜੇ ਅਫਸੋਸ ਦੀ ਗੱਲ ਆ ਕਿ ਜਿਹੜੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜਥੇਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਨੇ ਫਿਰ ਆਪਣੀ ਜਦੋਂ ਉਹਨਾਂ ਦੀ ਜ਼ਿੰਮੇਵਾਰੀ ਸੀ ਕਰਕੇ ਉਹ ਪ੍ਰਧਾਨ ਨੇ ਤੇ ਅੰਤਰਿਮ ਕਮੇਟੀ ਦੇ ਮੁਖੀ ਸੀਗੇ ਉਹ, ਉਹਨਾਂ ਨੇ ਪ੍ਰਵੇਲ ਅਪੌਨ ਕਰ ਲਿਆ ਜਾਂ ਉਹਨਾਂ ਨੇ ਬਾਕੀਆਂ ਨੂੰ ਇਸ ਇਸ ਗੱਲ ਲਈ ਸਹਿਮਤ ਕਰ ਲਿਆ ਵੀ ਤੁਸੀਂ ਹਜੇ ਮਤਾ ਨਾ ਪੇਸ਼ ਕਰੋ। ਪਰ ਵੱਡੀ ਗੱਲ ਹੈ ਕਿ ਸਾਰੇ ਅੰਤਰਿਮ ਕਮੇਟੀ ਦੇ ਤਕਰੀਬਨ ਸਾਰੇ ਮੈਂਬਰ, ਜੋ ਸਾਨੂੰ ਜਾਣਕਾਰੀ ਮਿਲੀ ਆ, ਸਾਰੇ ਸਹਿਮਤ ਹੋ ਗਏ। ਉਹਦੇ 'ਚ ਕੋਈ ਗਰੁੱਪ ਦੀ ਗੱਲ ਨਹੀਂ, ਕੋਈ ਇੱਦਾਂ ਦੀ ਵੀ ਕੋਈ ਧੜਾ ਨਹੀਂ ਜਾਂ ਕੋਈ ਪਾਰਟੀ ਨਹੀਂ ਵੀ ਕਿਹੜਾ ਕਿਹਦੇ ਨਾਲ ਆ। ਦੇਖੋ, ਕਰਕੇ ਪੰਥ ਦਾ ਮਸਲਾ ਆ, ਸਾਰਾ ਸਿੱਖ ਜਗਤ ਚਾਹੁੰਦਾ ਇਸ ਗੱਲ ਨੂੰ, ਤਾਂ ਕਿ ਜਿਹੜਾ ਮਾਣ ਸਤਿਕਾਰ, ਜਿਹੜੀ ਸਰਵਉੱਚਤਾ ਤਾਂ ਹੈਗੀ ਆ, ਲੇਕਿਨ ਉਹ ਬਹਾਲ ਰਹਿਣਾ ਚਾਹੀਦਾ ਮਾਣ ਸਤਿਕਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ, ਤਾਂ ਕਿ ਕਦੀ ਵੀ ਕਿਸੇ ਨੂੰ ਅਕਾਲ ਤਖਤ ਸਾਹਿਬ ਦੇ ਕੋਈ ਕਿਸੇ ਫਰਮਾਨ ਤੇ, ਆਦੇਸ਼ ਤੇ ਜਾਂ ਕਿਸੇ ਫੈਸਲੇ ਤੇ ਕਦੀ ਕਿਸੇ ਨੂੰ ਕੋਈ ਵੀ ਨੁਕਤਾਚੀਨੀ ਜਾਂ ਕੋਈ ਉਹਦਾ ਆਪਣਾ ਆਪਣੇ ਮੁਨਕਰ ਹੋਣ ਦਾ ਕਦੀ ਮੌਕਾ ਨਾ ਮਿਲੇ। ਕਈ ਵਾਰੀ ਹੁੰਦਾ ਵੀ ਕਈ ਆਪਣੇ ਸੰਗਤਾਂ 'ਚੋਂ ਕਹਿ ਦਿੰਦੇ ਆ ਜੀ ਆਹ ਇੱਦਾਂ ਨਹੀਂ ਠੀਕ, ਉੱਦਾਂ ਨਹੀਂ ਠੀਕ। ਜੇ ਸਾਰੀ ਪ੍ਰਣਾਲੀ ਸਹੀ ਤਰੀਕੇ ਨਾਲ ਇਹ ਲਾਗੂ ਕੀਤੀ ਜਾਊਗੀ, ਫਿਰ ਕਿਸੇ ਨੂੰ ਕੋਈ ਇਤਰਾਜ਼ ਨਹੀਂ ਰਹਿਣਾ। ਉਹਨਾਂ ਦਾ ਬਜਟ ਬਣੇ, ਉਹਨਾਂ ਦਾ ਸੇਵਾ ਕਾਲ ਦਾ ਜਿਹੜਾ ਸਮਾਂ ਆਪਣੇ ਸੀਮਿਤ ਹੋਵੇ, ਫਿਰ ਉਹਨਾਂ ਦੀ ਜਿਹੜੀ ਆਪਣੇ ਉਮਰ ਆ ਵੀ ਕਿੰਨੀ ਉਮਰ ਤੱਕ ਉਹ ਸੇਵਾ ਕਰ ਸਕਦੇ ਨੇ, ਉਸ ਉਹ ਆਪਣੇ ਲਾਗੂ ਹੋਣਾ ਚਾਹੀਦਾ। ਉਹਦੇ ਨਾਲ ਰਿਟਾਇਰਮੈਂਟ ਤੋਂ ਬਾਅਦ ਸਪੋਜ਼ ਕਰੋ ਉਹਨਾਂ ਨੇ ਫੇਰ ਹੁੰਦਾ ਹੀ ਆ, ਦੇਖੋ ਪ੍ਰਚਾਰਕ ਜਾਂ ਵਿਦਵਾਨ ਕਿਹੜਾ ਰਾਤੋਂ ਰਾਤ ਬਣਦੇ ਆ, ਸਾਰੀ ਉਮਰ ਲਾ ਕੇ ਬਣਦੇ ਆ। ਉਹਨਾਂ ਕੋਲ ਬੜਾ ਖਜ਼ਾਨਾ ਹੁੰਦਾ ਆਪਣੇ, ਉਹਨਾਂ ਕੋਲ ਬਹੁਤ ਇੱਕ ਵੱਡਾ ਪੰਥ ਦਾ ਗਹਿਣਾ ਹੁੰਦੇ ਉਹ। ਸੇ ਜੇ ਉਹ ਆਫਟਰ ਸੇਵਾ ਮੁਕਤੀ ਤੋਂ ਬਾਅਦ ਉਹ ਸੇਵਾ ਕਰਨੀ ਚਾਹਣ, ਉਹਦਾ ਵੀ ਕੋਈ ਨਾ ਕੋਈ ਜਿਹੜਾ ਤਰੀਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੂੰ ਅਪਣਾ ਸਕਦੀ ਆ। ਹਾਂ, ਜੇ ਕਿਤੇ ਕੋਈ ਕਿਤੇ ਇਤਰਾਜ਼ ਹੋਵੇ ਕਿਸੇ ਵੀ ਆਪਣੇ ਫੈਸਲੇ ਤੇ, ਜਿਵੇਂ ਪਿਛਲੇ ਸਮਿਆਂ 'ਚ ਕਈ ਇਤਰਾਜ਼ਯੋਗ ਫੈਸਲੇ ਹੋਏ ਜਿਹੜੇ ਦਬਾਅ ਆਪਣੇ ਪਾ ਕੇ ਕਰਵਾਏ ਗਏ, ਜਿਨ੍ਹਾਂ ਦਾ ਸੰਤਾਪ ਆਪਾਂ ਸਾਰੇ ਭੁਗਤ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਨੂੰ ਜਿਸ ਖਾਤਰ ਬੜੀ ਢਾਹ ਲੱਗੀ ਆ, ਫਿਰ ਜੇ ਕੋਈ ਗਲਤ ਫੈਸਲਾ ਕਰਦਾ ਆ, ਫਿਰ ਜਿਹੜਾ ਜਨਰਲ ਹਾਊਸ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦੇ ਕੋਲ ਅਧਿਕਾਰ ਹੋ ਸਕਦਾ ਵੀ ਜੇ ਸੇਵਾ ਕਾਲ ਤੋਂ ਪਹਿਲਾਂ ਉਹਨਾਂ ਦੇ ਟੈਨਿਓਰ ਦੇ ਦਰਮਿਆਨ ਖੁਦਾ ਨਾ ਖਾਸਤਾ ਕੋਈ ਇੱਦਾਂ ਦਾ ਸਮਾਂ ਆਉਂਦਾ, ਤੇ ਫਿਰ ਜਨਰਲ ਹਾਊਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਜਿਹੜਾ ਫੈਸਲਾ ਲੈ ਸਕਦਾ ਆ। ਹਾਊਸ ਇਕੱਠਾ ਹੋ ਕੇ ਉਹਦੇ ਬਾਰੇ ਕੋਈ ਨਾ ਕੋਈ ਨਿਰਣਾ ਕਰ ਸਕਦਾ, ਜੇ ਕਿਤੇ ਵੀ ਕੋਈ ਇਤਿਹਾਸ ਵਿੱਚ ਇੱਦਾਂ ਦਾ ਸਮਾਂ ਆਪਣੇ ਸਾਹਮਣੇ ਆਵੇ ਤਾਂ। ਸੋ ਇਹ ਗੱਲਾਂ ਜਿਹੜੀਆਂ ਕੱਲ੍ਹ ਦੇ ਮਤੇ ਬਾਰੇ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਆ, ਜੋ ਕਿ ਬਹੁਤ ਹੀ ਇੱਕ ਵੱਡੀ ਮੰਗ ਸੀ ਸਮੁੱਚੇ ਸਿੱਖ ਪੰਥ ਦੀ। ਚਾਹੇ ਤੁਸੀਂ ਅਮਰੀਕਾ ਚੱਲ ਜਾਓ, ਯੂਰਪ ਚੱਲ ਜਾਓ, ਕੈਨੇਡਾ ਚੱਲ ਜਾਓ, ਜੇ ਕਿਸੇ ਗੁਰੂ ਘਰ ਆਪਾਂ ਜਾਂਦੇ ਸਾਰੇ, ਤੇ ਸਾਨੂੰ ਜਦੋਂ ਬਿਠਾਉਂਦੇ ਆ, ਮੀਟਿੰਗ ਕਰਦੇ, ਪਹਿਲਾਂ ਇਹ ਸਾਨੂੰ ਸਵਾਲ ਖੜ੍ਹਾ ਕਰਦੇ ਆ ਵੀ ਜਥੇਦਾਰ ਅਕਾਲ ਤਖਤ ਸਾਹਿਬ ਉਹ ਉਹਨਾਂ ਦੀ ਜਿਹੜੀ ਖੁਦ ਮੁਖਤਿਆਰੀ ਹੋਣੀ ਚਾਹੀਦੀ ਆ। ਖੁਦ ਮੁਖਤਿਆਰੀ ਤਾਂ ਹੈਗੇ ਆ, ਉਸ ਸੰਸਥਾ ਵੱਲ ਜਾਂ ਉਸ ਤਖਤ ਵੱਲ ਜਾਂ ਜਥੇਦਾਰ ਆਪਣੇ ਸਾਹਿਬਾਨ ਨਾਲ ਕੋਈ ਉਂਗਲ ਨਹੀਂ ਚੱਕ ਸਕਦਾ।